ਡੈਡੀ ਨੂੰ ਕਰਦਾ ਵੀ ਪਬੂ ਨੂੰ ਲੈ ਜਾ।
ਸਾਰਾ ਦਿਨ ਤੇਰੇ ਕੋਲ ਇਹੀ ਕੰਮ ਹੈ?
ਨਾ, ਅਸੀਂ ਤੇ ਤੈਨੂੰ ਪਾਪਾ ਕੋਲੇ ਤੋਰਾਂਗੇ ਤੇ ਫੇਰ ਵੀਡੀਓ ਬਣਾਉਣੀ, ਨਹੀਂ ਤੇ ਤੂੰ ਚੁੱਪ ਕਰਕੇ ਬਹਿ ਜਾ ਸਾਡੇ ਕੋਲੇ। ਕਿਉਂ? ਚੱਪਲਾਂ ਪਾ ਲਓ ਬਾਗ ਚੋਂ ਫਿਰ ਡੈਡੀ ਕੋਲ।
ਮੰਮੀ ਪਾਪਾ ਮੈਂ ਆਈ ਜਾਣੇ ਪਾਪਾ।
ਐ ਪੈਰ ਮੱਚਣਗੇ।
ਮੈਂ ਮੰਮਾ ਤੂੰ ਮਰ।
ਤੂੰ ਨਹੀਂ ਹੁੰਦਾ। ਕੀ ਕਹਿੰਦੇ ਹੁੰਦੇ ਨੇ?
ਮੰਮੀ ਹੱਥ ਤੂੰ
ਤੂੰ ਨਹੀਂ ਕਹਿੰਦੇ ਹੁੰਦੇ, ਕੀ ਕਹਿੰਦੇ ਹੁੰਦੇ ਨੇ?
ਹੱਥ ਮੰਮੀ।
ਹਾਚੀ ਨਹੀਂ, ਤੁਸੀਂ।
ਓਸੀ ਮੰਮੀ।
ਹਾਂ।
ਆਦਰ ਕਿੱਥੇ ਅੱਜ? ਗੁਰ ਆਦਰ ਕਿੱਥੇ ਅੱਜ?
ਆਦਰ ਵੀ ਇਹਦੇ ਵਰਗਾ ਗਾ, ਆਦਰ ਸੁੱਤਾ ਪਿਆ ਗਾ।
ਮੰਮੀ।
ਲੈ ਉੱਥੇ ਬਹਿ ਜਾ ਭਾਬੀ ਕੋਲ।
ਮੰਮੀ।
ਕੁਰਸੀ ਤੇ ਬਹਿ ਜਾ ਉੱਥੇ। ਫਿਰ ਉਰੀ ਬਹਿ ਜਾ, ਫਿਰ ਤਾਂ ਇੱਥੇ ਬਹਿ ਜਾ। ਮੈਂ ਐਂ ਸਤਿ ਸ਼੍ਰੀ ਅਕਾਲ ਬੁਲਾ ਦੂੰ।
ਇਹਨੂੰ ਸਕੂਲ ਤੋਰਿਆ ਕਰਾਂਗੇ ਹੁਣ ਆਪਾਂ, ਛੱਡ ਸਾਰਾ ਕੁਝ, ਇਹਨੂੰ ਸਕੂਲ ਤੋਰੋ।
ਜੇ ਕਿ ਤੂੰ ਸੂਟਾਂ ਦੀ ਵੀਡੀਓ ਬਣਾ ਕੇ ਦਿਖਾ ਦੇ ਕਿਵੇਂ ਬਣਾਉਣੀ ਹੁੰਦੀ ਹੈ। ਆਪਾਂ ਕਿਵੇਂ ਬਣਾਉਣੇ ਹੁੰਦੇ ਆ?
ਇਹ ਰੁੱਸਣੀ ਜਾਂਦੀ, ਹੋਰ ਕੁਝ ਨਹੀਂ ਆਉਂਦਾ ਇਹਨੂੰ।
ਕੀ? ਜਾਂ ਫਿਰ ਚੱਪਲਾਂ ਪਾ ਲਓ, ਫਿਰ ਬਾਗ ਜੀ ਪਾਪਾ ਕੋਲੇ। ਮੈਂ ਕਦੋਂ ਕਹਿਣੀ ਤੂੰ ਬਾਗ।
ਮੰਮਾ ਤੂੰ, ਮੰਮਾ ਤੂੰ।
ਤੂੰ ਕੀ ਹੁੰਦਾ?
ਮੰਮੀ।
ਮੰਮਾ ਤੁਸੀਂ ਛੱਡਿਓ।
ਮੰਮੀ ਸੀ।
ਉਸ਼ੀ ਮਮਾ ਉਸ਼ੀ। ਪਾਪਾ ਤਾਂ ਹੈ ਨਹੀਂ ਦੁਕਾਨ ਤੇ, ਤਾਂ ਗਏ ਹੋਏ ਨੇ। ਇੱਥੇ ਬੈਠਣਾ ਪਊਗਾ।
Mummy, hello hello daddy.
Hello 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 ਕਰਦਾ ਡੈਡੀ ਨੂੰ ਹੈ। ਅਸੀਂ ਤੈਨੂੰ ਇੰਨਾ ਵੀ ਪਤਾ ਵੀ ਹੈਲੋ ਹੈਲੋ ਕਰਕੇ ਫਿਰ ਉਹਨੂੰ ਲੈ ਜਾਣਗੇ ਹੈ। ਸੌਂ ਜਾ ਚੁੱਪ ਕਰਕੇ, ਬਾਹਲੀ ਚਲਾਕ ਆਂਗੀ ਤੂੰ।
ਇਹਦਾ ਰੋਜ਼ ਦਾ ਕੰਮ ਹੋ ਗਿਆ ਜੀ, ਰੋਜ਼ ਦਾ। ਹੁਣ ਤਾਂ ਇਹ ਸਕੂਲ ਤੋਰਨੀ ਪਊ, ਕਿਸੇ ਹਾਲਤ 'ਚ ਨਹੀਂ ਰੱਖਣੀ ਘਰੇ।
ਜਾ ਇੱਕ ਵਾਰ ਸੂਟਾਂ ਦੀ ਤਹਿ ਲਾ ਦੇ, ਚੁੰਨੀ ਲੈ ਲਾ ਉੱਥੇ।
ਆ ਜਾਓ।
ਜਾ ਆ ਲੈਸ ਨਾ ਫੇਰ ਲੈ ਲੈ, ਫਿਰ ਨਾ ਆਪਾਂ ਇਹ ਸੂਟ ਤੇ ਲਾਵਾਂਗੇ ਲੈਸ, ਚੰਗਾ? ਐ ਸੋਹਣਾ ਸੋਹਣਾ ਤੈਨੂੰ ਸੂਟ ਬਣਾ ਕੇ ਦੂੰਗੀ, ਸੂਟ ਫਰਾਕ ਫਰਾਕ ਬਣਾ ਕੇ ਦੂੰਗੀ। ਲੈ ਲੈਸ ਲੈ ਲੈ ਇੱਥੇ ਇੱਕ ਲੈਸ ਉੱਥੇ ਹੋਰ ਪਈ ਹੈਗੀ, ਉਹ ਚੱਕ ਲਾ ਉੱਥੇ ਫਾਫੇ ਚ। ਸੌਂਗੀ।
ਕਿੱਧਰ ਵਾ ਗਿਆ ਇੱਧਰ?
ਅੱਡੇ ਬੀਬੀ ਆ ਫੜ।
ਬੀਬੀ ਕੋਲੇ ਜਾਂ ਬੀਬੀ ਨੂੰ ਬੋਲ ਮਾਰ ਕੇ ਆਓ ਫਿਰ।
ਮੰਮੀ।
ਆਵਾਜ਼ ਮਾਰੋ।
ਨਹੀਂ ਬੀਬੀ ਬਾਈ ਮੇਰੀ।
ਕੀ?
ਬੀਬੀ।
ਕੀ ਬਿਲੀ?
ਬਿੱਲੀ ਨਹੀਂ, ਮੇਰੀ ਹੈ।
ਅਸਾ ਮਿਲੀ ਨਹੀਂ, ਮਿਲੀ ਨਹੀਂ ਮੈਨੂੰ ਇਹੋ ਜੀ ਹੋਰ।
ਸਾਡੀ ਕੁੜੀ ਵੀ ਬੁਟੀਕ ਦਾ ਕੰਮ ਕਰੂਗੀ ਜੀ, ਦੇਖੋ
ਤੂੰ ਬੁਟੀਕ ਦਾ ਕੰਮ ਕਰਿਆ ਕਰੇਂਗੀ?
ਐ ਸੂਟ ਐ ਸੂਟ
ਸੂਟ ਸਵਾਇਆ ਕਰੇਂਗੀ ਲੈਸਾਂ ਲਾ ਕੇ ਹੈ?
ਨਾ, ਨਾਲੇ ਉਹ ਵੀ ਸੂਟ ਦਿਖਾਉਂਦੀ ਹੈ ਨਾ ਇਹ ਸਾਰਾ ਦਿਨ ਵੀ ਐ
ਹੋਰ ਇਹ ਸਾਰਾ ਦਿਨ ਸੂਟਾਂ ਵਾਲੇ ਕਮਰੇ 'ਚ ਹੀ ਰਹਿੰਦੀ ਹੈ, ਫਿਰ ਇਹ ਬੁਟੀਕ ਵਾਲੀ ਉਹ ਬਣੂਗੀ, ਹੋਰ ਕੀ ਕਰੂ।
ਐ ਸੂਟ ਐ ਸੂਟ ਹਨਾ ਅਮਾਨਤ।
ਉੱਥੇ ਵੀ ਇਹ ਚੱਕ ਲਾ ਹੋਰ ਇਹ ਲੈ ਲੈ,
ਅੱਜ ਮੈਂ ਦੇਵਾਂ, ਅੱਜ ਮੈਂ ਦੇਵਾਂ।
ਬੀਬੀ ਕੋਲ ਜਾ,
ਚੰਗਾ ਐ ਕਰ, ਸਾਰਿਆਂ ਨੂੰ ਗਿੱਧਾ ਪਾ ਕੇ ਦਿਖਾ ਦੇ। ਆ ਲੈ,
ਬੋਲੀ ਪਾ ਕੇ ਉਹ ਜਾਂ ਤਾਂ ਉਰੇ ਬਹਿ ਜਾ ਜਾਂ ਉੱਥੇ ਵਗ ਜਾ।
ਮੰਮਾ ਮੰਮੀ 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 ਇਹ ਹੈ ਬੀਬੀ।
ਇਹ ਫਿਰ ਆਪਾਂ ਚੱਲਾਂਗੇ, ਆਪਾਂ ਉਹਨੂੰ ਟੇਲਰ ਨੂੰ ਫੜਾ ਕੇ ਆਵਾਂਗੇ, ਠੀਕ ਹੈ? ਵੀ ਅਮਾਨਤ ਦਾ ਭਾਈ ਸੂਟ ਸਿਉਂਦੇ ਆ ਲੈਸਾਂ ਲਾ ਕੇ, ਠੀਕ ਹੈ? ਸੋਹਣੇ ਸੋਹਣਾ ਸੋਹਣਾ ਫਰਾਕ ਫਰਾਕ ਪਾਏਂਗੀ ਕਿ ਸੂਟ ਪਾਏਂਗੀ?
ਮੰਮੀ ਛੋਟਾ।
ਸੂਟ ਮੰਮਾ ਵਰਗਾ ਚੰਗਾ ਸੂਟ ਬਣਾ ਕੇ ਦੇਵਾਂਗਾ।
ਉੱਥੇ ਬਹਿ ਜਾਓ ਚੰਗਾ ਮੰਮਾ ਕੋਲੇ ਫਿਰ ਆਪਾਂ ਹੁਣ।
ਆ ਜਾ ਫਿਰ ਉਰੇ ਆ ਆ ਜਾ, ਉਰੇ ਬੈਠ ਜਾਓ।
ਮੰਮਾ ਮੰਮੀ ਡੈਡੀ
ਚੱਲ ਉਰੇ ਆ ਪਹਿਲਾਂ ਇੱਕ ਮਿੰਟ ਮੇਰੀ ਗੱਲ ਸੁਣ। ਮੇਰਾ ਬਾਲਾ ਸਿਆਣਾ ਪੁੱਤਰ ਹੈ। ਇਹ ਇੱਥੇ ਬੈਠ, ਇਹ ਇੱਥੇ ਬੈਠ, ਇਹ ਐ ਸਹੀ ਤਰ੍ਹਾਂ ਬਹਿ ਜਾਓ, ਐ ਬੈਠ ਜਾਓ, ਐ ਬੈਠ ਜਾਓ, ਸਹੀ ਤਰ੍ਹਾਂ ਬਹਿ ਜਾਓ।
ਕੋਈ ਕੰਮ ਦਾ ਬੰਦਾ ਨਹੀਂ ਹੈਗਾ ਇਹ। ਚੰਗਾ ਮੈਂ ਤਾਂ ਜਾਂਦੀ ਹਾਂ ਫਿਰ।
ਚਲ ਆ ਫਿਰ ਬੀਬੀ ਕੋਲ ਖੜੀ ਖੜੀ ਹੋ। ਆ ਛੱਡ ਕੇ ਆਊਂ ਬੀਬੀ ਕੋਲ। ਆ ਜਾ। ਉਹਦੇ ਬੀਬੀ ਲੈ ਕੇ ਆਈ ਉਹਦੇ।
ਫਿਰ ਭਾਈ ਨੂੰ ਫੋਨ ਕਰ ਦੇਣਗੇ ਮੈਂ ਜਵਾਕ ਨੂੰ। ਆਇਆ ਪੁੱਤ, ਉਹ ਨਹੀਂ ਕਹਿੰਦੇ ਫਿਰ ਤੂੰ ਇੱਥੇ ਬੈਠੀ ਰਹੇਂਗੀ ਇਹਨਾਂ ਚ। ਆਇਆ ਪੁੱਤ, ਆਪਾਂ ਤਾਂ ਪਾਪੇ ਕੋਲ ਜਾ ਕੇ ਆਉਂਦੇ। ਚੱਲ ਚੀਜ਼ੀ ਲੈ ਆ, ਚੀਜ਼ੀ ਲੈ, ਚੀਜ਼ੀ ਲੈ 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 ਉਤਰੇ ਨਹੀਂ ਤੈਨੂੰ ਸਾਡੇ ਇੱਥੇ।
ਜਾਂ ਚੀਜ਼ੀ ਲੈ ਲੈ ਫਿਰ, ਜੇ ਪਾਪੇ ਕੋਲ ਜਾ ਕੇ ਚੀਜ਼ੀ ਲਿਆਓ, ਕੁੱਕਰੇ ਕੁੱਕਰੇ ਲਿਆਓ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਆਪਣੇ ਚੈਨਲ sandhuboutique kotduna ਤੇ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੇ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਸਾਨੂੰ insta ਤੇ ਫੋਲੋ ਕਰੋ, sandhuboutique kotduna ਨਾਮ ਸਾਡੀ insta ਆਈਡੀ ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ ਤੇ ਉੱਥੋਂ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ ਸਾਰੇ ਆਪਾਂ ਗਰਮੀਆਂ ਵਾਲੇ ਵਧੀਆ ਹਨਾ ਮਸ਼ੀਨ ਵਰਕ ਦੇ ਬਿਲਕੁਲ ਨਵੇਂ ਡਿਜ਼ਾਈਨ ਆਪਾਂ ਰੈਡੀ ਕਰਵਾਏ ਨੇਗੇ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਜਿਵੇਂ ਜਿਵੇਂ ਤੁਸੀਂ ਆਪਣਾ ਕਿਸੇ ਆਪਣੀ ਫੈਬਰਿਕ ਦੀ ਸਿਲੈਕਸ਼ਨ ਕਰਕੇ ਰੈਡੀ ਕਰਵਾਉਣਾ ਹੋਇਆ ਸਾਰਾ ਤੁਸੀਂ ਆਪਣਾ ਸੇਮ ਵੀ ਤਿਆਰ ਕਰਵਾ ਸਕਦੇ ਹੋ। ਫੈਬਰਿਕ ਵਗੈਰਾ ਦਾ ਕਲਰ ਦੱਸ ਕੇ, ਆਪਣੀ ਫੈਬਰਿਕ ਦੀ ਜਿਹੜੀ ਟਾਈਪ ਆ ਉਹ ਦੱਸ ਕੇ ਆਪਣਾ ਸੂਟ ਜਿਹੜਾ ਸਾਰਾ ਤਿਆਰ ਕਰਵਾ ਕੇ ਲੈ ਸਕਦੇ ਹੋ, with dupatta, without dupatta, with stitching, without stitching, ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਆਪਣਾ ਉਵੇਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਦਿਖਾਉਣਾ ਤੁਹਾਨੂੰ ਆਪਣਾ ਅੱਜ ਜੋ ਪਹਿਲਾ ਸੂਟ ਹੈਗਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆ ਹੈਗਾ, ਇਹ ਸੂਟ ਆਪਾਂ ਨੇ ਮਸਲੀਨ ਫੈਬਰਿਕ ਤੇ ਰੈਡੀ ਕਰਵਾਇਆ ਹੈਗਾ। ਮਸਲੀਨ ਦੀ ਫੈਬਰਿਕ ਆ ਤੇ ਮਸਟਰਡ ਇਹਦਾ ਕਲਰ ਹੈਗਾ, ਜਿਹੜਾ ਯੈਲੋ ਮਸਟਰਡ ਕਲਰ ਹੁੰਦਾ ਹੈਗਾ ਉਹ ਵਾਲਾ ਕਲਰ ਆ ਤੇ ਮਸ਼ੀਨ ਵਰਕ 'ਚ ਆਪਾਂ ਨੇ ਤਿਆਰ ਕਰਵਾਇਆ। ਦੇਖੋ ਇਹ ਮਸ਼ੀਨ ਵਰਕ 'ਚ ਰੈਡੀ ਆ ਆਪਣਾ, ਮਸਲੀਨ ਦੀ ਫੈਬਰਿਕ ਆ, ਯੈਲੋ ਮਸਟਰਡ ਕਲਰ ਹੈ ਇਹਦਾ। ਇਹਦੇ ਚਾਕਾਂ ਦੇ ਉੱਪਰ ਇਹਦਾ ਵਰਕ ਆਊਗਾ। ਨੇੜੇ ਕੈਮਰਾ ਕਰਕੇ ਆਪਾਂ ਤੁਹਾਨੂੰ ਸਾਰਾ ਵਰਕ ਦਿਖਾ ਦਿੰਦੇ ਹਾਂ। ਬਿਲਕੁਲ ਨਵਾਂ ਡਿਜ਼ਾਈਨ ਹੈਗਾ ਆਪਣਾ ਇਹ। ਦੇਖੋ ਚਾਕਾਂ ਦੇ ਉੱਪਰ ਵਰਕ ਆਇਆ ਆਪਣਾ ਇਦਾਂ ਤੇ ਜਿਹੜਾ ਵਿੱਚ ਮਿਰਰ ਆ, ਕਾਗਜ਼ੀ ਮਿਰਰ ਆ, ਉਹ ਯੂਜ਼ ਕੀਤਾ ਗਿਆ ਹੈਗਾ ਇਦਾਂ। ਦੇਖੋ ਬਾਕੀ ਘੇਰੇ ਵਗੈਰਾ ਤੇ ਆਪਾਂ ਨੇ ਲੇਸ ਹੀ ਲਗਵਾਈ ਹੈਗੀ ਤੇ ਇਹ ਚਾਕਾਂ ਤੇ ਵਰਕ ਆ ਗਿਆ। ਇਹਦੇ ਗਲੇ ਦਾ ਵਰਕ ਆ, ਦੇਖੋ ਬਹੁਤ ਸੋਹਣਾ ਗਾ, ਇਹਦਾ ਗਲੇ ਦਾ ਵਰਕ ਬਣਿਆ ਹੋਇਆ ਹੈਗਾ ਤੇ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ। ਇਹੀ ਵਰਕ ਸੇਮ ਤੁਸੀਂ ਅਸੀਂ ਨਾ ਪਹਿਲਾਂ ਇਹ ਪ੍ਰਿੰਟਡ ਸੂਟ ਦੇ ਉੱਪਰ ਰੈਡੀ ਕਰਵਾਇਆ ਸੀ, ਇਹ ਵਾਲਾ ਵਰਕ ਤੁਸੀਂ ਦੇਖਿਆ ਹੋਊਗਾ ਪਹਿਲਾਂ। ਇਹ ਹੁਣ ਆਪਾਂ ਨੇ ਪਲੇਨ ਸੂਟ ਤੇ ਕਰਵਾਇਆ ਹੈਗਾ। ਦੇਖੋ ਬਹੁਤ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਇਆ ਹੈਗਾ। ਨੈਕ ਦਾ ਵਰਕ ਹੈਗਾ, ਚਾਕਾਂ ਦਾ ਵਰਕ ਆ, ਬਾਹਾਂ ਦਾ ਵਰਕ ਆ ਤੇ ਵਾਈਟ ਲੇਸ ਨਾਲ ਆਪਾਂ ਸਾਰੇ ਫਿਨਿਸ਼ਿੰਗ ਦਵਾਤੀ ਸੂਟ ਨੂੰ ਐਦਾਂ ਵਾਈਟ ਲੇਸ ਦੇ ਨਾਲ। ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਬਾਟਮ ਇਹਦੀ ਆਪਾਂ ਇਦਾਂ ਪਲੇਨ ਹੀ ਰੱਖੀ ਹੈਗੀ। ਤੁਸੀਂ ਆਹੀ ਵਰਕ ਜਿਹੜਾ ਸੇਮ ਇਹ ਬਾਟਮ ਤੇ ਕਰਵਾ ਸਕਦੇ ਹੋ, ਬਾਂਹ ਵਾਲਾ ਸੇਮ ਵਰਕ ਇਹਦਾ ਬਾਟਮ ਤੇ ਹੋ ਜਾਊਗਾ। ਨਾਲ ਇਹਦੇ ਸੁਪਰ ਨੈਟ ਦਾ ਦੁਪੱਟਾ ਹੈਗਾ ਤੇ ਵਾਈਟ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ ਇਦਾਂ ਸੁਪਰ ਨੈਟ ਦਾ ਦੁਪੱਟਾ ਤੇ ਵਾਈਟ ਲੇਸ ਨਾਲ ਆਪਾਂ ਫਿਨਿਸ਼ਿੰਗ ਦੇਤੀ। ਤੁਸੀਂ ਆਪਣੀ ਫੈਬਰਿਕ ਕੋਈ ਵੀ ਸਿਲੈਕਟ ਕਰ ਸਕਦੇ ਹੋ, ਕਲਰ ਕੋਈ ਵੀ ਲੈ ਸਕਦੇ ਹੋ। ਇਹ ਮਸਲੀਨ ਤੇ ਰੈਡੀ ਹੈ, ਤੁਸੀਂ ਮੈਲਬਰੀ ਤੇ ਵੀ ਕਰਵਾ ਸਕਦੇ ਹੋ, ਕੈਮਰਿਕ ਤੇ ਵੀ, ਲਿਨਨ ਕਾਟਨ ਤੇ, ਤੇ ਕਾਫੀ ਆਪਣੇ ਰਾਮਟੈਕਸ ਕਾਟਨ ਵਗੈਰਾ ਹਨਾ, ਸੈਲਫ ਲਾਈਨਿੰਗ ਵਾਲੇ ਤੇ ਆਪਣੇ ਵਿੱਚ ਵਾਈਟ ਲਾਈਨਿੰਗ ਵਾਲੇ, ਵਾਈਟ ਲਾਈਨਾਂ ਨਾਲ ਹਨਾ ਜਿਹੜੇ ਸੂਟ ਨੇ ਕਾਫੀ ਆਏ ਹੋਏ ਨੇਗੇ। ਤੁਸੀਂ ਕਿਸੇ ਤੇ ਵੀ ਆਪਣਾ ਇਹ ਡਿਜ਼ਾਈਨ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਵੈਸੇ ਇਹ ਬਣਿਆ ਹੋਇਆ ਪ੍ਰਿੰਟਡ ਸੂਟ ਤੇ ਵੀ ਬਹੁਤ ਸੋਹਣਾ ਲੱਗਦਾ, ਤੁਸੀਂ ਇਹ ਪ੍ਰਿੰਟ ਤੇ ਵੀ ਆਪਣਾ ਸਿਲੈਕਟ ਕਰ ਸਕਦੇ ਹੋਗੇ, ਡਿਜ਼ਾਈਨ ਜਿਹੜਾ ਬਣਵਾ ਕੇ ਲੈ ਸਕਦੇ ਹੋ। ਬਹੁਤ ਸੋਹਣੀ ਪਿਆਰੀ ਡਿਜ਼ਾਈਨਿੰਗ ਹੈ ਜਿਹੜੀ ਆਪਣੀ ਇਹ ਤਿਆਰ ਹੋਈ ਹੋਈ ਹੈਗੀ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਵਾਲਾ ਆਪਣਾ ਤਿਆਰ ਹੈਗਾ ਮੈਲਬਰੀ ਤੇ, ਮੈਲਬਰੀ ਤੇ ਰੈਡੀ ਕਰਵਾਇਆ ਆਪਾਂ ਨੇ। ਬਹੁਤ ਸੋਹਣਾ ਇਹਦਾ ਜਿਹੜਾ ਡਾਰਕ ਪੀਚ ਜਿਹਾ ਕਲਰ ਹੁੰਦਾ ਹੈਗਾ, ਪੀਚ ਪੀਚ ਨਾਲੋਂ ਵੀ ਹਟ ਕੇ ਜਿਹਾ ਹੁੰਦਾ, onion shade, pink onion shade ਹੈਗਾ ਇਹ, ਬਹੁਤ ਸੋਹਣਾ ਕਲਰ ਹੈਗਾ। ਦੇਖੋ ਮੈਲਬਰੀ ਦਾ ਆਪਾਂ ਨੇ ਜਿਹੜਾ ਇਹ ਤਿਆਰ ਕਰਵਾਇਆ ਹੈਗਾ। ਦੇਖੋ ਆਲ ਓਵਰ ਸੂਟ ਆਪਣਾ ਇਹ ਮੈਲਬਰੀ ਤੇ ਰੈਡੀ ਕਰਵਾਇਆ, ਬਹੁਤ ਸੋਹਣਾ। ਦੇਖੋ ਇਹਦਾ ਡਿਜ਼ਾਈਨ ਆਪਣਾ ਤਿਆਰ ਹੋਇਆ ਹੈਗਾ। ਜਿਹੜਾ ਨੀਚੇ ਦੇਖੋ ਆਪਣੇ ਆਹ ਤੁਹਾਨੂੰ ਦਿਖ ਰਿਹਾ ਹੈਗਾ ਗ੍ਰੀਨ ਜਿਹੇ ਸ਼ੇਡ ਦੇ ਵਿੱਚ, ਇਹ ਆਪਣੇ ਪੈਚ ਲਗਾ ਕੇ ਵਰਕ ਕਰਵਾਇਆ, ਪੈਚ ਲੱਗਿਆ ਹੋਇਆ ਹੈਗਾ, ਫਿਰ ਉਹਦੇ ਉੱਪਰ ਮਸ਼ੀਨ ਆਪਾਂ ਨੇ ਵਰਕ ਕਰਵਾਇਆ। ਤਿੰਨ ਫਲਾਰ ਬਣੇ ਹੋਏ ਨੇ ਇਹਦਾ ਘੇਰੇ ਦੇ ਉੱਪਰ। ਫਿਰ ਇਹਦੇ ਨੈਕ ਤੇ ਤਾਂ ਕੋਈ ਡਿਜ਼ਾਈਨ ਨਹੀਂ ਹੈਗਾ, ਨੈਕ ਦਾ ਡਿਜ਼ਾਈਨ ਨਹੀਂ ਹੈਗਾ ਤੇ ਇਹਦੇ ਬਾਹਾਂ ਦਾ ਡਿਜ਼ਾਈਨ ਹੈਗਾ। ਦੇਖੋ ਇਹਦਾ ਪੈਚ ਲੱਗ ਕੇ ਹੀ ਬਾਹਾਂ ਤੇ ਡਿਜ਼ਾਈਨ ਹੋਇਆ ਹੈਗਾ, ਦੇਖੋ ਐਵੇਂ ਪੈਚ ਲੱਗਿਆ ਹੋਇਆ ਹੈਗਾ। ਫਿਰ ਆਹੀ ਉੱਪਰ ਇੱਕ ਜਿਹੜਾ ਫਲਾਰ ਬਣਾਇਆ ਹੋਇਆ ਹੈਗਾ ਐਵੇਂ।
ਤੇ ਇਹ ਤੁਸੀਂ ਸਾਡਾ ਪਹਿਲਾ ਸੂਟ ਜਿਹੜਾ ਇਹ ਡਿਜ਼ਾਈਨ ਹੈਗਾ ਨਾ, ਤੁਸੀਂ ਇਹ ਆਪਾਂ ਮੈਚਿੰਗ 'ਚ ਬਣਾਇਆ ਸੀਗਾ। ਜਿਹੜਾ ਪੈਚ ਲੱਗਿਆ ਹੋਇਆ ਇਹਦੇ ਨਾਲ ਦੀ ਬਾਟਮ ਸੀਗੀ ਤੇ ਆਪਾਂ ਸਾਰਾ ਮਤਲਬ ਮੈਚਿੰਗ 'ਚ ਬਣਾਇਆ ਹੋਇਆ ਸੀ ਕੈਮਰਿਕ ਕਾਟਨ ਤੇ। ਇਹ ਕਸਟਮਰ ਨੇ ਜਿਹੜਾ ਆਪਣਾ ਇਹ ਆਲ ਓਵਰ ਰੱਖ ਲਿਆ ਸਾਰਾ ਸੂਟ, ਪੈਚ ਉਹੀ ਆਪਣਾ ਸੇਮ ਕਲਰ ਦਾ ਰੱਖਿਆ ਹੈਗਾ। ਨਾਲ ਇਹਦੇ ਸੁਪਰ ਨੈਟ ਦਾ ਦੁਪੱਟਾ ਹੈਗਾ। ਸੁਪਰ ਨੈਟ ਦਾ ਦੁਪੱਟਾ ਦੇਖੋ ਆਪਾਂ ਨੇ ਟਾਈ ਡਾਈ ਕਰਵਾਇਆ ਹੋਇਆ, ਇਦਾਂ ਸਾਰਾ ਟਾਈ ਡਾਈ ਹੋਇਆ ਹੈ ਸੁਪਰ ਨੈਟ ਦਾ ਦੁਪੱਟਾ। ਤੇ ਜਿਹੋ ਜਿਹਾ ਪੈਚ ਲੱਗਿਆ ਹੋਇਆ ਹੈਗਾ, ਪੈਚ ਨਾਲ ਦੀ ਲੇਸ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਜਿਹੜਾ ਆਪਣਾ ਡਿਫਰੈਂਟ ਜਿਹਾ ਸੂਟ ਬਣ ਕੇ ਤਿਆਰ ਹੋਇਆ। ਗਰਮੀਆਂ ਦੇ ਵਿੱਚ ਇਹੋ ਜਿਹੇ ਕਲਰ ਵੀ ਤੇ ਇਹੋ ਜਿਹੇ ਵਰਕ ਵੀ ਬਹੁਤ ਸੋਹਣੇ ਲੱਗਦੇ ਨੇਗੇ। ਕਾਫੀ ਸੋਹਣੇ ਖੂਬਸੂਰਤ ਵਰਕ ਜਿਹੜੇ ਆਪਾਂ ਇਹ ਤਿਆਰ ਕਰਵਾਏ ਨੇ ਗਰਮੀਆਂ ਦੇ ਲਈ। ਤੁਸੀਂ ਆਪਣਾ ਕੈਮਰਿਕ ਤੇ ਕਰਵਾਉਣਾ ਕੈਮਰਿਕ ਤੇ ਕਰਵਾ ਸਕਦੇ ਹੋ, ਮੈਚਿੰਗ ਕਰਵਾਉਣਾ, ਆਲ ਓਵਰ ਕਰਵਾਉਣਾ, ਹਨਾ, ਜਿਵੇਂ ਤੁਹਾਡੀ ਪਸੰਦ ਆ। ਜੇ ਤੁਸੀਂ ਪ੍ਰਿੰਟਡ ਸ਼ਰਟ ਲੈ ਕੇ ਪਲੇਨ ਬਾਟਮ ਦੇ ਪਲੇਨ ਸੌਰੀ ਪ੍ਰਿੰਟਡ ਸਲਵਾਰ ਦੇ ਨਾਲ ਤੇ ਪਲੇਨ ਆਪਣੀ ਲੈਣੀ ਤੁਸੀਂ ਸ਼ਰਟ, ਉਹਦੇ ਉੱਪਰ ਵੀ ਇਹ ਵਰਕ ਬਹੁਤ ਸੋਹਣਾ ਲੱਗੂਗਾ। ਸਲਵਾਰ ਨਾਲ ਦਾ ਦੇਖੋ ਜਿਹੜਾ ਪ੍ਰਿੰਟਡ ਸਲਵਾਰ ਹੋਊਗੀ ਉਹ ਇੱਥੇ ਪੈਚ ਲੱਗ ਜੂਗਾ। ਜਿਹੜੇ ਸਾਰੇ ਇਹਦੇ ਵਿੱਚ ਪੈਚ ਦੇ ਵਿੱਚ ਕਲਰ ਹੋਣਗੇ ਉਹਨਾਂ ਦੇ ਫਲਾਵਰ ਬਣ ਜਾਣਗੇ। ਬਹੁਤ ਸੋਹਣੀ ਚੀਜ਼ ਜਿਹੜੀ ਉਹ ਬਣ ਕੇ ਤਿਆਰ ਹੋਊਗੀ। ਤੁਸੀਂ ਉੱਦਾਂ ਵੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣੀ ਪਿਆਰੀ ਤੇ ਖੂਬਸੂਰਤ ਡਿਜ਼ਾਈਨਿੰਗ ਹੈਗੀ। ਆਪਣਾ ਕਲਰ ਵਗੈਰਾ ਸਿਲੈਕਟ ਕਰਕੇ, ਫੈਬਰਿਕ ਸਿਲੈਕਟ ਕਰਕੇ ਕਿਸੇ ਤੇ ਵੀ ਰੈਡੀ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਵਾਲਾ ਆਪਣਾ ਗ੍ਰੇ ਕਲਰ ਤੇ ਤਿਆਰ ਆ ਤੇ ਆਰੀ ਵਰਕ ਦਾ ਸੂਟ ਆ ਇਹ ਆਪਣਾ ਗ੍ਰੇ ਕਲਰ ਦਾ ਹੈਗਾ ਤੇ ਆਰੀ ਵਰਕ ਦਾ ਸੂਟ ਆ। ਇਹ ਤੇ ਆਪਣੇ ਮਹਿਰੂਨ ਸ਼ੇਡ ਦੀ ਆਰੀ ਦੇ ਨਾਲ ਜਿਹੜਾ ਦੇਖੋ ਵਰਕ ਕਰਵਾਇਆ ਹੈਗਾ। ਬਹੁਤ ਸੋਹਣਾ ਡਾਰਕ ਜਿਹਾ ਜਿਹੜਾ ਗ੍ਰੇ ਕਲਰ ਹੈਗਾ ਉਹ ਕਲਰ ਆ। ਇਹ ਤੇ ਮਹਿਰੂਨ ਸ਼ੇਡ ਜੱਚ ਵੀ ਬਹੁਤ ਰਿਹਾ ਹੈਗਾ। ਜੇ ਆਪਾਂ ਇਹਦੇ ਨਾਲ ਥੋੜਾ ਜਿਹਾ ਲਾਈਟ ਜਿਹਾ ਸ਼ੇਡ ਲੈ ਲੈਂਦੇ ਨਾ, ਉਹ ਤੇ ਇਹ ਆਰੀ ਜਚਣੀ ਨਹੀਂ ਸੀ ਹੈਗੀ, ਇੰਨਾ ਵਰਕ ਨਹੀਂ ਸੀ ਜਚਣਾ ਹੈਗਾ। ਇਹ ਜਿਹੜਾ ਥ੍ਰੈਡ ਪਾਇਆ ਹੋਇਆ ਆਪਾਂ ਨੇ ਮਹਿਰੂਨ ਸ਼ੇਡ ਦਾ, ਉਹ ਤੇ ਇੰਨਾ ਜਚਣਾ ਨਹੀਂ ਸੀ। ਥੋੜਾ ਜਿਹਾ ਡਾਰਕ ਸ਼ੇਡ ਦੇ ਵਿੱਚ ਜਿਹੜਾ ਮਹਿਰੂਨ ਹੈਗਾ ਉਹ ਤੇ ਜੱਚਦਾ ਹੁੰਦਾ ਹੈਗਾ। ਇਹ ਦੇਖੋ ਐਵੇਂ ਸਾਰੇ ਸੈਂਟਰ ਪੈਨਲ ਨੇ ਤੇ ਨੈਕ ਦਾ ਵਰਕ ਹੈਗਾ। ਬਹੁਤ ਸੋਹਣਾ ਪਿਆਰਾ ਡਿਜ਼ਾਈਨ ਆ ਜਿਹੜਾ ਆਪਣਾ ਇਹ ਤਿਆਰ ਹੋਇਆ ਹੈਗਾ। ਆਰੀ ਨਾਲ ਆਪਣੇ ਵਰਕ ਕਰਵਾਇਆ ਤੇ ਬਾਹਾਂ ਦੇ ਉੱਪਰ ਵਰਕ ਆ ਗਿਆ ਇਹਦੇ। ਐਵੇਂ ਦੇਖੋ ਬਾਹਾਂ ਦੇ ਉੱਪਰ ਵਰਕ ਆ, ਇਹ ਵਾਲਾ ਬਾਹਾਂ ਤੇ ਆ ਗਿਆ। ਬਹੁਤ ਸੋਹਣਾ ਪਿਆਰਾ ਆਪਣਾ ਸੂਟ ਬਣ ਕੇ ਤਿਆਰ ਹੋਇਆ ਗ੍ਰੇ ਕਲਰ ਦੇ ਉੱਪਰ। ਤੇ ਇਹਦੀ ਬਾਟਮ ਤੇ ਨਹੀਂ ਵਰਕ ਹੈਗਾ। ਤੁਸੀਂ ਆਹੀ ਸੇਮ ਵਰਕ ਜਿਹੜਾ ਬਾਂਹ ਵਾਲਾ ਬਾਟਮ ਤੇ ਵੀ ਕਰਵਾ ਸਕਦੇ ਹੋ, ਇਸ ਨੂੰ ਹੋਰ ਹੈਵੀ ਬਣਾਉਣਾਗਾ। ਤੇ ਨਾਲ ਆਪਾਂ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਇਹ ਦੇਖੋ ਟਾਈ ਡਾਈ ਕਰਵਾਇਆ ਲੜਾਂ ਤੋਂ, ਟਾਈ ਡਾਈ ਕਰਵਾ ਕੇ ਆਪਾਂ ਨੇ ਤੇ ਮਹਿਰੂਨ ਸ਼ੇਡ ਦੀ ਆਪਾਂ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਸੋਹਣਾ ਆਪਣਾ ਸੁਪਰ ਡੂਪਰ ਜਿਹਾ ਸੂਟ ਜਿਹੜਾ ਬਣ ਕੇ ਤਿਆਰ ਹੋਇਆਗਾ। ਬਾਕੀ ਤੁਸੀਂ ਇਹ ਫੈਬਰਿਕ ਫੇਰ ਤੁਹਾਡੀ ਆਪਣੀ ਚੁਆਇਸ ਦੀ ਹੋਊਗੀ, ਜਿਹੜਾ ਥ੍ਰੈਡ ਹੈਗਾ ਉਹ ਵੀ ਤੁਹਾਡੀ ਆਪਣੀ ਚੁਆਇਸ ਦਾ ਹੋਊਗਾ। ਇੱਕ ਜੇਕਰ ਤੁਹਾਡੇ ਕੋਲ ਆਪਣੇ ਭੈਣਾਂ ਕੋਲ ਕਾਫੀ ਦੁਪੱਟੇ ਵਗੈਰਾ ਪਏ ਹੁੰਦੇ ਨੇ ਨਾ, ਤੁਸੀਂ ਆਪਣੇ ਦੁਪੱਟੇ ਦਾ ਕਲਰ ਵਗੈਰਾ ਦੱਸ ਕੇ ਉਹ ਵੀ ਆਪਣਾ ਥ੍ਰੈਡ ਵਿੱਚ ਯੂਜ਼ ਕਰਵਾ ਸਕਦੇ ਹੋ। ਨਾਲ ਤੁਹਾਡਾ ਦੁਪੱਟਾ ਜਿਹੜਾ ਉਹ ਯੂਜ਼ ਦੇ ਵਿੱਚ ਆ ਜਾਊਗਾ, ਨਾਲ ਤੁਹਾਡਾ ਨਵਾਂ ਸੂਟ ਬਣ ਕੇ ਤਿਆਰ ਹੋ ਜਾਊਗਾ। ਤੁਸੀਂ ਉਵੇਂ ਆਪਣਾ ਥ੍ਰੈਡ ਦਾ ਜਿਹੜਾ ਕਲਰ ਹੈਗਾ ਉਹ ਵੀ ਆਪਣਾ ਆਪਣੀ ਪਸੰਦ ਦਾ ਲਗਵਾ ਸਕਦੇ ਹੋ ਤੇ ਸੂਟ ਦਾ ਕਲਰ ਜਿਹੜਾ ਤੁਸੀਂ ਉਹ ਵੀ ਆਪਣੀ ਚੁਆਇਸ ਦੇ ਅਕੋਰਡਿੰਗ ਆਪਣੀ ਫੈਬਰਿਕ ਵਗੈਰਾ ਸਾਰੀ ਦੱਸ ਕੇ ਸੇਮ ਰੈਡੀ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਾਂ ਤੁਹਾਨੂੰ ਨੈਕਸਟ ਦਿਖਾ ਰਹੇ ਹਾਂਗੇ ਸੂਟ, ਇਹ ਵਾਲਾ ਆਪਣਾ ਨਾ ਐਦਾਂ ਹੀ ਆਪਾਂ ਨੂੰ ਰੈਡੀਮੇਡ ਸੂਟ ਮਿਲਿਆ ਹੈਗਾ। ਇਹ ਮੈਂ ਤੁਹਾਨੂੰ ਡੈਮੋ ਦੇ ਲਈ ਦਿਖਾ ਰਹੀ ਹਾਂ ਵੀ ਤੁਸੀਂ ਐਦਾਂ ਦੀਆਂ ਚੀਜ਼ਾਂ ਵੀ ਸਾਡੇ ਤੋਂ ਤੁਸੀਂ ਬਾਏ ਕਰ ਸਕਦੇ ਹੋਗੇ। ਦੇਖੋ, ਬਹੁਤ ਸੋਹਣੀ ਪਿਆਰੀ ਡਿਜ਼ਾਈਨਿੰਗ ਜਿਹੜੀ ਬਣੀ ਬਣੀ ਹੋਈ ਹੈਗੀ ਇਹ ਆਪਣੀ। ਕਾਫੀ ਸਾਰੇ ਇਹਦੇ ਵਿੱਚ ਆਪਣੇ ਕੋਲ ਕਲਰ ਹੈਗੇ ਨੇਗੇ, ਕਲਰ ਤੁਸੀਂ ਕੋਈ ਵੀ ਲੈ ਸਕਦੇ ਹੋਗੇ। ਇਹ ਆਪਣਾ ਕਰੀਮ ਜਿਹਾ ਸ਼ੇਡ ਹੈਗਾ, ਯੈਲੋ ਕਰੀਮ ਜਿਹਾ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈਗਾ। ਦੇਖੋ, ਚਿਕਨ ਦਾ ਸੂਟ ਹੈਗਾ ਇਹ। ਐਵੇਂ ਦੇਖੋ, ਇਹ ਚਿਕਨ ਦੇ ਸੂਟ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ, ਵਰਕ ਹੋਇਆ ਹੈਗਾ ਸਾਰਾ। ਯੈਲੋ ਜਿਹੀ ਸ਼ੇਡ ਦੇ ਵਿੱਚ ਆਪਣਾ ਸੂਟ ਹੈ ਇਹ। ਇਹ ਵਾਲਾ ਸਾਰਾ ਡਿਜ਼ਾਈਨ ਆ, ਦੇਖੋ ਇਹਦਾ ਸਾਰਾ ਡਿਜ਼ਾਈਨ ਹੈਗਾ। ਤੇ ਬਾਂਹ ਦੇ ਉੱਪਰ ਵੀ ਦੇਖੋ ਐਵੇਂ ਬਾਰਡਰ ਆ ਜਾਊਗਾ ਚਿਕਨ ਵਾਲਾ। ਤੇ ਇਹਦੀ ਬਾਟਮ ਦੇਖੋ, ਬਹੁਤ ਸੋਹਣੀ ਬਣੀ ਹੋਈ ਆ। ਬਾਟਮ ਦਾ ਵਰਕ ਦੇਖੋ। ਇਹ ਨਾ ਆਪਾਂ ਨੂੰ ਐਦਾਂ ਹੀ ਮਿਲਦੇ ਨੇਗੇ, ਆਪਾਂ ਡਿਜ਼ਾਈਨਰ ਸੂਟ ਆਪਾਂ ਨੂੰ ਮਿਲਦੇ ਨੇ ਇਹ ਵਿਦ ਦੁਪੱਟਾ। ਤੁਸੀਂ ਇਹਨਾਂ ਵਿੱਚ ਕਲਰ ਵਗੈਰਾ ਆਪਣੇ ਕੋਲੇ ਬਹੁਤ ਜ਼ਿਆਦਾ ਹੈਗੇ ਨੇਗੇ, ਤੁਸੀਂ ਕੋਈ ਵੀ ਕਲਰ ਲੈ ਸਕਦੇ ਹੋ। ਪਹਿਲਾਂ ਡਿਜ਼ਾਈਨ ਦੇਖੋ ਇਹਦਾ ਬਾਟਮ ਦਾ, ਕਿੰਨਾ ਖੂਬਸੂਰਤ ਲੱਗਦਾ ਗਾ। ਬਹੁਤ ਪਿਆਰੀ ਚੀਜ਼ ਬਣ ਕੇ ਤਿਆਰ ਹੁੰਦੀ ਹੈਗੀ ਇੱਦਾਂ। ਦੇਖੋ ਸ਼ਰਟ ਦੇਖੋ, ਬਹੁਤ ਸੋਹਣੀ ਆਉਂਦੀ ਸਾਰੀ। ਹੁਣ ਦੁਪੱਟਾ ਦਿਖਾਉਣਾ ਤੁਹਾਨੂੰ, ਦੁਪੱਟਾ ਇਸ ਤੋਂ ਵੀ ਜ਼ਿਆਦਾ ਸੋਹਣਾ ਗਾ। ਦੇਖੋ, ਬਹੁਤ ਪਿਆਰਾ ਜਿਹਾ ਕਲਰ ਆ ਦੇਖੋ ਇਹਦਾ ਏਦਾਂ। ਇਹ ਵਾਲਾ ਦੁਪੱਟਾ ਦੇਖੋ ਸਾਰਾ। ਤੇ ਤੁਹਾਨੂੰ ਨਾ ਹਾਂ ਵਿੱਚ ਇਹਦੇ ਲੇਸ ਨਾਲ ਪਿੰਟੈਕਸ ਵਗੈਰਾ ਪਏ ਹੋਏ ਤੁਹਾਨੂੰ ਮਿਲਣਗੇ ਇਦਾਂ ਸਾਰੇ ਲੜਾਂ ਦੇ ਉੱਪਰ। ਤੇ ਆਹ ਵਾਲੀ ਲੇਸ ਆ ਜਿਹੜੀ ਇਹਦੀ ਫੋਰ ਸਾਈਡ ਲੱਗੀ ਹੋਊਗੀ। ਦੇਖੋ ਕਿੰਨਾ ਪਿਆਰਾ ਦੁਪੱਟਾ ਹੈਗਾ, ਦੇਖੋ ਇਹਦਾ ਆਹ ਵਾਲੇ ਪਿੰਟੈਕਸ ਵਗੈਰਾ ਪਏ ਹੋਏ ਨੇ। ਬਹੁਤ ਸੋਹਣੀ ਚੀਜ਼ ਬਣ ਕੇ ਤਿਆਰ ਹੋਈ ਹੋਈ ਹੈਗੀ ਇਹ। ਦੇਖੋ ਐਵੇਂ ਕਾਫੀ ਕਲਰ ਵਗੈਰਾ ਇਹਦੇ ਵਿੱਚ ਹੈਗੇ ਨੇਗੇ, ਤੁਸੀਂ ਜਿਹੜੇ ਤੇ ਵੀ ਚਾਹੋ ਆਪਣਾ ਇਹ ਵਾਲਾ ਸੂਟ ਵਗੈਰਾ ਤੁਸੀਂ ਹਨਾ। ਕਲਰ ਇਹਦੇ ਵਿੱਚ ਘੱਟੋ ਘੱਟ ਆਪਣੇ ਕੋਲ ਸੱਤ ਅੱਠ ਨੇਗੇ ਤੇ ਡਿਜ਼ਾਈਨ ਵੀ ਉਹਦਾ ਥੋੜਾ ਥੋੜਾ ਅਲੱਗ ਹੈ, ਅਲੱਗ ਹੈਗਾ। ਤੁਸੀਂ ਕਿਸੇ ਨੇ ਆਪਣਾ ਬਾਏ ਕਰਨਾ ਹੋਇਆ ਤਾਂ ਸਾਡੇ ਤੋਂ ਉਹ ਸਾਰੇ ਫੋਟੋ ਵਗੈਰਾ ਪਵਾ ਕੇ ਆਪਣਾ ਸਿਲੈਕਟ ਕਰ ਸਕਦੇ ਹੋਗੇ। ਸਾਰਿਆਂ ਦੇ ਦੁਪੱਟੇ ਵੀ ਤੁਹਾਨੂੰ ਇਦਾਂ ਹੀ ਮਿਲਣਗੇ, ਪੂਰੇ ਵੱਡੇ ਖੁੱਲੇ ਦੁਪੱਟੇ ਢਾਈ ਮੀਟਰ ਮਿਲਣਗੇ। ਬਹੁਤ ਸੋਹਣੀ ਜਿਹੜੀ ਚੀਜ਼ ਆਪਣੀ ਇਹ ਬਣੀ ਹੋਈ ਹੈਗੀ। ਵਿੱਚ ਦੇਖੋ ਇਹਦਾ ਪੇਂਟ ਜਿਹਾ ਹੋਇਆ ਹੈ ਦੁਪੱਟੇ ਦੇ ਵਿੱਚ, ਇਹਦਾ ਸਾਰੇ ਕਲਰਫੁਲ, ਬਹੁਤ ਸੋਹਣਾ ਦੇਖੋ ਸੋਬਰ ਜਿਹੀ ਚੀਜ਼ ਹੈਗੀ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਮਸ਼ੀਨ ਵਰਕ ਦੇ ਵਿੱਚ ਸੂਟ ਰੈਡੀ ਕਰਵਾਏ ਹੋਏ ਸੀਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਏ ਹੋਣਗੇ। ਜਿਵੇਂ ਤੁਸੀਂ ਆਪਣਾ ਸੂਟ ਤਿਆਰ ਕਰਵਾਉਣਾਗਾ, ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਵਰਕ ਦੇ ਵਿੱਚ ਕੁਝ ਸਕਿਪ ਕਰਵਾਉਣਾ, ਐਡ ਕਰਵਾਉਣਾ, ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ six two three nine one six eight nine double zero. ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।